ਕਰੇ। ਨਾਨਕ ਪ੍ਰਭ ਬਿਸਰਤ ਤੇ ਪ੍ਰੇਤੈ, ਕਹਿੰਦੇ ਫਿਰ ਉਹ ਪ੍ਰੇਤ ਹੈ। ਪ੍ਰੇਤ, ਭੂਤ, ਮਹਾਰਾਜ ਨੇ ਬਾਣੀ ਵਿੱਚ ਬਚਨ ਵਰਤੇ ਆ। ਜਿਹੜਾ ਉਹਨੂੰ ਭੁੱਲ ਜਾਏ, ਮਹਾਰਾਜ ਕਹਿੰਦੇ ਉਹ ਕੌਣ ਹੈ? ਪ੍ਰੇਤ। ਕਬੀਰ ਜਿਹ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹੇ। ਕਹਿਣਗੇ ਜੀ ਭੂਤ ਹੁੰਦੇ ਆ। ਮਹਾਰਾਜ ਦੀ ਬਾਣੀ ਕਹਿੰਦੀ ਜਿਨ੍ਹਾਂ ਨੂੰ ਬੰਦਾ ਭੂਤ ਸਮਝਦਾ ਨਾ ਵੀ ਉਹ ਕੋਈ ਇੱਥੋਂ ਚਲਿਆ ਗਿਆ ਤੇ ਉਹਦਾ ਭੂਤ ਬਣ ਗਿਆ ਜੀ, ਉਹ ਡਰਾਉਂਦਾ। ਇਹ ਸਾਰਾ ਕੁਝ ਸਾਡੀ ਸੁਰਤ ਦੇ ਨਾਲ ਸੰਬੰਧ ਰੱਖਦਾ ਵੀ ਆਪਾਂ ਕੀ ਸੋਚਦੇ ਹਾਂ, ਕੀ ਚਿਤਵਦੇ ਹਾਂ। ਜੋ ਕੁਝ ਅਸੀਂ ਦਿਨ ਵੇਲੇ ਚਿਤਵਦੇ ਹਾਂ, ਆਖਦੇ ਹਾਂ, ਉਹ ਰਾਤ ਨੂੰ ਸਾਡਾ ਸੁਪਨਾ ਬਣਦਾ ਹੈ। ਗੁਰਮਤਿ ਨੇ ਉਸ ਵਿਸ਼ੇ ਬਾਬਤ ਵੀ ਸਾਨੂੰ ਸਮਝਾਇਆ। ਇਸੇ ਕਰਕੇ ਆਖਿਆ ਵੀ ਉਹਨੂੰ ਚੇਤੇ ਕਰੀਏ। ਮਾਲਕ ਨੇ ਬਾਣੀ ਬਖਸ਼ੀ ਤਾਂ ਕਿ ਸੁਰਤ ਉਸ ਪਿਆਰੇ ਦੇ ਰਾਹ ਵਾਲੇ ਪਾਸੇ ਜਾਏ। ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਮਹਾਰਾਜ ਨੇ ਆਖਿਆ ਵੀ ਜੇ ਘਰ ਪਰਿਵਾਰ ਵਾਲੇ ਜੋਰੂ ਪਤੀ ਪਤਨੀ ਜਿੰਨ ਹੋਣ, ਭੂਤ ਹੋਣ, ਉਹਨਾਂ ਦਾ ਆਪਸੀ ਕਲੇਸ਼ ਨਾ ਮੁੱਕੇ, ਉਹ ਹਰ ਗੱਲ ਤੇ ਝਗੜਦੇ ਰਹਿਣ, ਲੜਦੇ ਰਹਿਣ। ਉੱਥੇ ਫਿਰ ਆਖਿਆ ਵੀ ਜਿਹੜੇ ਉਹਨਾਂ ਦੇ ਧੀਆਂ ਪੁੱਤਰ ਆ, ਜਿਹੜੇ ਉਹਨਾਂ ਵੱਲ ਵੇਖਦੇ ਆ, ਉਹ ਵੀ ਉਹਨਾਂ ਵਰਗੇ ਹੋ ਜਾਂਦੇ ਆ। ਕਹਿੰਦੇ ਇੰਨਾ ਅਸਰ ਹੈ ਸੰਗਤ ਦਾ ਵੀ ਜਿਹੜੇ ਉਹਨਾਂ ਨੂੰ ਲੜਦਿਆਂ ਝਗੜਦਿਆਂ ਵੇਖਦੇ ਆ, ਪਿਓ ਨਸ਼ਾ ਕਰਕੇ ਆਇਆ, ਉਹਨੇ ਘਰ ਵਿੱਚ ਕਲੇਸ਼ ਪਾਇਆ, ਤੇ ਜਦੋਂ ਬੱਚੇ ਇਹ ਸਾਰਾ ਕੁਝ ਵੇਖਦੇ ਆ ਤੇ ਉਹ ਵੀ ਫਿਰ ਕਹਿੰਦੇ ਵੀ ਪਰੇਸ਼ਾਨ ਰਹਿੰਦੇ, ਉਹਨਾਂ ਵਰਗੇ ਹੋ ਜਾਂਦੇ ਆ। ਤੇ ਜੇ ਘਰ ਦਾ ਮਾਹੌਲ ਮਹਾਰਾਜ ਕਹਿੰਦੇ ਇਦਾਂ ਦਾ ਬਣ ਗਿਆ, ਉਹਨਾਂ ਦੇ ਜ਼ਿੰਮੇਵਾਰ ਵੱਡੇ ਜੀ ਹੀ ਐਸਾ ਕਰਮ ਕਰਦੇ ਆ ਤੇ ਪੁੱਤ ਵੀ ਜਨੂਰਾ ਤੇ ਧੀ ਵੀ ਜਨੂਰੀ, ਬੱਚੇ ਵੀ ਐਸੇ ਹੋ ਜਾਣਗੇ।
ਤੇ ਇਹਦੇ ਵਿੱਚ ਅਤ ਕਥਨੀ ਕੋਈ ਨਹੀਂ, ਜਿਹੜਾ ਮਾਹੌਲ ਬਣਿਆ ਨਾ, ਇਹਦੇ ਜ਼ਿੰਮੇਵਾਰ ਅਸਲ ਵਿੱਚ ਉਹ ਸੰਸਕਾਰ, ਉਹ ਪਰਵਰਿਸ਼ ਹੀ ਆ ਜਿਹੜੀ ਉਹਨਾਂ ਬੱਚਿਆਂ ਨੂੰ ਦਿੱਤੀ ਆ, ਜਿਨ੍ਹਾਂ ਨੇ ਗੁਰੂ ਘਰ ਨਹੀਂ ਲੈ ਕੇ ਆਂਦਾ, ਜਿਨ੍ਹਾਂ ਨੇ ਗੁਰੂ ਨਾਲ ਨਹੀਂ ਜੋੜਿਆ। ਉੱਥੇ ਫਿਰ ਜਿੱਥੇ ਥਾਂ ਖਾਲੀ ਹੋਏਗੀ ਉੱਥੇ ਕੋਈ ਨਾ ਕੋਈ ਅਸਰ ਤੇ ਪੈ ਗਈ। ਇਹ ਸਾਰਾ ਕੁਝ ਤਾਂ ਵਾਪਰਿਆ। ਤੇ ਮਹਾਰਾਜ ਕਹਿੰਦੇ ਵੀ ਆਪਾਂ ਉਦਮ ਕਰਦੇ ਹਾਂ, ਯਤਨ ਕਰਦੇ ਹਾਂ, ਪਰ ਇਸ ਪਾਸੇ ਵੀ ਸਾਨੂੰ ਉਦਮ ਕਰਨਾ ਚਾਹੀਦਾ, ਇਸ ਪਾਸੇ ਵੀ ਸਾਨੂੰ ਯਤਨ ਕਰਨਾ ਚਾਹੀਦਾ। ਹਰ ਭਗਤ ਭਾਵ ਹੀਣੰ, ਹਰੀ ਦੀ ਭਗਤੀ ਤੋਂ ਬਿਨਾਂ ਹੀਣੇ ਹੋਇਆਂ, ਨਾਨਕ ਪ੍ਰਭ ਬਿਸਰਤ ਤੇ ਪ੍ਰੇਤੈ, ਉਹ ਕਹਿੰਦੇ ਪ੍ਰੇਤ ਹੋ ਜਾਂਦੇ ਆ। ਟੁੱਟੜੀ ਆਸਾ ਪ੍ਰੀਤ ਜੋ ਲਾਈ ਬੇਅੰਨ ਸਿਉ। ਹੁਣ ਕਹਿੰਦੇ ਉਹ ਪ੍ਰੀਤ ਟੁੱਟ ਜਾਂਦੀ ਆ ਜਿਹੜੀ ਆਪਣੇ ਗੁਰੂ ਆਪਣੇ ਮਾਲਕ ਤੋਂ ਬਿਨਾਂ ਕਿਸੇ ਦੂਜੇ ਨਾਲ ਲਾ ਲਈਏ, ਕਿਸੇ ਹੋਰ ਪਾਸੇ ਜੋੜ ਲਈਏ। ਨਾਨਕ ਸੱਚੀ ਰੀਤ ਸਾਈਂ ਸੇਤੀ ਰਤਿਆ। ਹੇ ਨਾਨਕ, ਉਹ ਰੀਤ ਸੱਚੀ ਆ ਜਦੋਂ ਅਸੀਂ ਸਾਈਂ ਨਾਲ ਆਪਣੇ ਮਾਲਕ ਨਾਲ ਰਤੇ ਜਾਂਦੇ ਹਾਂ, ਜਦੋਂ ਸਾਡੀ ਆਪਣੇ ਪਿਆਰੇ ਨਾਲ ਸਾਂਝ ਬਣਦੀ ਆ। ਪੌੜੀ ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤ। ਆਪਾਂ ਇਹ ਬਚਨ ਬਾਣੀ ਵਿੱਚੋਂ ਸਮਝਿਆ ਸੀ ਕਿ ਸਰੀਰਕ ਮੌਤ ਹੁੰਦੀ ਹੈ, ਉੱਥੇ ਵੀ ਆਖਦੇ ਵੀ ਛੇਤੀ ਕਰੋ, ਇੰਨਾ ਚਿਰ ਹੋ ਗਿਆ ਸਵਾਸ ਮੁੱਕਿਆਂ ਨੂੰ। ਮਹਾਰਾਜ ਕਹਿੰਦੇ ਜਿਸ ਤਨ ਵਿੱਚੋਂ ਉਸ ਮਾਲਕ ਦੀ ਯਾਦ ਵਿਸਰ ਜਾਏ, ਭੁੱਲ ਜਾਏ, ਇਹ ਸਮਝ ਵੀ ਉਹ ਤਨ ਭਸਮ ਹੋਇਆ, ਸਵਾਹ ਵਰਗਾ ਹੋ ਗਿਆ।
ਕਹਤੇ ਸਭ ਪ੍ਰੇਤ ਖਿਨ ਗ੍ਰਹਿ ਮੈਂ ਬਸਨ ਨ ਦੇਵਹੀ, ਜਿਨ ਸਿਉ ਸੋਈ ਹੇਤ। ਸੌਖੀ ਖੇਡ ਹੈ ਵੀ ਜਿੱਥੇ ਪ੍ਰੇਤ ਦਾ ਵਾਸਾ ਹੋ ਗਿਆ, ਜਿੱਥੇ ਵਿਕਾਰ ਆ ਗਏ, ਉੱਥੇ ਚੰਗੇ ਗੁਣ ਨਹੀਂ ਵਸਣੇ। ਉੱਥੇ ਦਇਆ, ਧਰਮ, ਸੰਤੋਖ, ਸਬਰ ਸਾਰਾ ਕੁਝ ਮਹਾਰਾਜ ਕਹਿੰਦੇ ਮੁੱਕ ਜਾਣਾ। ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ। ਬੜਾ ਕੁਝ ਕਰਕੇ ਧਨ ਇਕੱਠਾ ਕੀਤਾ, ਕਿਸ ਕੰਮ ਆਇਆ? ਸਾਰਾ ਉਦਮ, ਸਾਰਾ ਯਤਨ ਇਸ ਪਾਸੇ ਲਾਇਆ ਤੇ ਮਹਾਰਾਜ ਕਹਿੰਦੇ ਤੇਰੇ ਤੇ ਕੰਮ ਹੀ ਨਹੀਂ ਆਇਆ। ਜੈਸਾ ਬੀਜੈ ਸੋ ਲੁਣੈ, ਕਰਮ ਇਹ ਖੇਤ। ਜਿਵੇਂ ਦਾ ਇਹਦੇ ਵਿੱਚ ਬੀਜ ਪਾਵਾਂਗੇ ਉਦਾਂ ਦਾ ਵੱਢਾਂਗੇ, ਕਿਉਂਕਿ ਇਹ ਖੇਤ ਵਰਗਾ ਸਰੀਰ ਹੈ। ਜਿਵੇਂ ਆਪਾਂ ਖੇਤ ਵਿੱਚ ਕੋਈ ਬੀਜ ਪਾਉਂਦੇ ਹਾਂ, ਉਹੀ ਬੀਜ ਉਹਦੇ ਚੋਂ ਉੱਗਦਾ ਹੈ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਇਆ ਆਏ। ਮਹਾਰਾਜ ਕਹਿੰਦੇ ਉਹੀ ਹੋਏਗਾ ਜਿਹੜਾ ਆਪਾਂ ਸਰੀਰ ਰੂਪੀ ਖੇਤ ਵਿੱਚ ਬੀਜਾਂਗੇ। ਤੇ ਆਪਾਂ ਪੜ੍ਹਿਆ ਸੀ ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਣ ਪ੍ਰੇਤ। ਪਕੜ ਚਲਾਇਣ ਦੂਤ ਦਮ ਕਿਸੇ ਨ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹਿ ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕੱਪੇ ਸਿਉ ਹੋਆ ਸੇਤ। ਉੱਥੇ ਵੀ ਮਹਾਰਾਜ ਨੇ ਬਚਨ ਕੀਤਾ ਸੀ ਵੀ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹ ਖੇਤ ਕਰਮਾ ਸੰਧੜਾ ਹੈ। ਮਹਾਰਾਜ ਕਹਿੰਦੇ ਬਹੁਤ ਕੁਝ ਕਰਕੇ ਧਨ ਇਕੱਠਾ ਕੀਤਾ, ਕਿਸ ਕੰਮ ਆਇਆ? ਤੇ ਕਿਹਨਾਂ ਵਾਸਤੇ ਇਹ ਸ਼ਬਦ ਵਰਤਿਆ? ਅਕਿਰਤ ਘਣਾ ਹਰ ਵਿਸਰਿਆ। ਆਖਿਆ ਜਿਹੜੇ ਅਕਿਰਤ ਘਣ ਆ, ਜਿਹੜੇ ਕਿਸੇ ਦੇ ਕੀਤੇ ਹੋਏ ਨੂੰ ਭੁੱਲ ਜਾਂਦੇ ਆ। ਤੇ ਵੇਖੋ ਅਕਿਰਤ ਘਣਤਾ ਐਸੀ ਹੈ ਵੀ ਇੱਥੇ ਲੋਕ ਆਖਦੇ ਆ ਵੀ ਮੇਰਾ ਉਹਨੇ ਗੁਣ ਨਹੀਂ ਪਾਇਆ ਵੀ ਮੈਂ ਇੱਦਾਂ ਕੀਤਾ ਉਹਦੇ ਨਾਲ।
ਤੇ ਫਿਰ ਸਿਆਣੇ ਪੁਰਖਾਂ ਆਖਿਆ ਵੀ ਬੰਦਾ ਤੇ ਰੱਬ ਨੂੰ ਭੁੱਲ ਗਿਆ ਵੀ ਜਿਹਨੇ ਸਾਰਾ ਕੁਝ ਬਣਾ ਕੇ ਇਹ ਸਵਾਸ, ਇਹ ਸਰੀਰ ਦਿੱਤਾ, ਤੇ ਤੇਰਾ ਤੇ ਕਰਮ ਹੀ ਕੁਛ ਨਹੀਂ, ਤੂੰ ਤੇ ਥੋੜ੍ਹੀ ਜਿਹੀ ਮਦਦ ਕੀਤੀ ਹੋਣੀ ਆ ਤੇ ਸੋਚਦਾ ਵੀ ਮੇਰੀ ਉਹ ਉਸੇ ਤਰ੍ਹਾਂ ਇਸ ਗੱਲ ਨੂੰ ਯਾਦ ਰੱਖੇ। ਪਰ ਵੇਖ, ਇੱਥੇ ਅਕਿਰਤ ਘਣਤਾ ਇੰਨੀ ਹੈ, ਜਿਸ ਮਾਲਕ ਨੇ ਭੇਜਿਆ, ਜਿਸ ਮਾਲਕ ਨੇ ਸਾਰਾ ਕੁਝ ਦਿੱਤਾ, ਆਖਿਆ ਉਹਨੂੰ ਭੁੱਲ ਗਏ। ਅਕਿਰਤ ਘਣਾ ਹਰ ਵਿਸਰਿਆ।